ਮਹਾਰਾਜ ਜੀ, ਖੁਦਾ ਦੇ ਦੀਦਾਰ ਕਿਵੇਂ ਪਾਈਏ? ਹਜ਼ੂਰ ਨੇ ਫਰਮਾਇਆ, ਪੀਰ ਜੀ, ਅਗਿਆਨਤਾ ਤੇ ਤੰਗ ਦਿਲੀ ਹੈ ਜਿਹੜੀ ਟਿਕਣ ਨਹੀਂ ਦਿੰਦੀ, ਮਿਲਣ ਨਹੀਂ ਦਿੰਦੀ। ਪੀਰ ਬੁੱਧੂ ਸ਼ਾਹ ਫਿਰ ਅੱਗੇ ਪੁੱਛਦੇ ਆ, ਮਹਾਰਾਜ ਇਹਨੂੰ ਥੋੜਾ ਖੋਲ ਦਿਓ, ਤੰਗ ਦਿਲੀ ਸੰਕੀਰਣਤਾ। ਮਹਾਰਾਜ ਉੱਤਰ ਦਿੰਦੇ ਆ, ਪੀਰ ਜੀ, ਜਦੋਂ ਇਨਸਾਨ ਸੰਸਾਰ ਦੇ ਰਿਸ਼ਤਿਆਂ ਨੂੰ ਸਦੀਵੀ ਸਮਝਣ ਲੱਗ ਪਵੇ, ਪੁੱਤਰਾਂ ਨੂੰ, ਧੀਆਂ ਨੂੰ, ਭੈਣ ਭਰਾਵਾਂ ਨੂੰ, ਮਿੱਤਰਾਂ ਦੋਸਤਾਂ ਨੂੰ, ਆਪਣੇ ਕਾਰੋਬਾਰ ਨੂੰ ਸਦੀਵਤਾ ਸਮਝਣ ਲੱਗ ਪਏ, ਇਹ ਅਗਿਆਨਤਾ ਹੈ। ਅਗਿਆਨਤਾ ਵਿੱਚ ਫਸਿਆ ਹੋਇਆ ਬੰਦਾ ਸੰਕੀਰਨ ਹੋ ਜਾਂਦਾ ਹੈ, ਤੰਗ ਦਿਲ ਹੋ ਜਾਂਦਾ ਹੈ। ਤੰਗ ਦਿਲ ਬੰਦਾ ਕਦੀ ਆਪਣੇ ਮਨ ਦੀਆਂ ਵਲਗਲਾਂ ਨੂੰ ਟੱਪ ਕੇ ਬਾਹਰ ਨਹੀਂ ਜਾ ਸਕਦਾ। ਤੰਗ ਦਿਲੀ ਰੁਕਾਵਟ ਹੈ, ਤਿਆਗ ਦਿਓ ਉਹਨੂੰ। ਉਹਨੇ ਕਿਹਾ, ਜੀ ਇਹ ਕਿਵੇਂ ਛੁੱਟੇ? ਸਤਿਗੁਰਾਂ ਨੇ ਫਰਮਾਇਆ, ਪੀਰ ਜੀ, ਜੇ ਖੁਦਾ ਅੱਗੇ ਦੁਆ ਕਰੋ।